ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸਾਡੇ ਚਾਰੇ ਕਾਉਂਸਲਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ ਪ੍ਰਧਾਨ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਜ਼ਿੰਮੇਵਾਰ ਸੱਜਣ ਅੱਜ ਇੱਥੇ ਇਕੱਤਰ ਹੋ ਕੇ ਸਭ ਤੋਂ ਪਹਿਲਾਂ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦਾ 26 ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦਾ ਜਿਸ ਤਰੀਕੇ ਨਾਲ ਉਹਨਾਂ ਦੇ ਸਟੈਚੂ ਤੇ ਬੁੱਤ ਦੀ ਜੋ ਬੇਪਤੀ ਹੋਈ ਹੈ, ਜਿਸ ਤਰੀਕੇ ਨਾਲ ਉਸ ਨੂੰ ਟਾਰਗੇਟ ਕੀਤਾ ਗਿਆ, ਵੈਂਡਲਾਈਜ਼ ਕੀਤਾ ਗਿਆ, ਤੋੜ-ਫੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਔਰ ਮੈਂ ਸਮਝਦਾ ਇਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ, ਕਮਿਸ਼ਨਰੇਟ ਅੰਮ੍ਰਿਤਸਰ ਦੀ ਸਾਰੀ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ ਕਿ 26 ਜਨਵਰੀ ਦਾ ਦਿਨ ਹੋਵੇ, ਹਾਈ ਅਲਰਟ ਤੁਸੀਂ ਐਲਾਨਿਆ ਹੋਵੇ, ਕਿਵੇਂ ਕੋਈ ਬੰਦਾ ਪੌੜੀ ਲਾ ਕੇ ਪਹਿਲਾਂ ਚੜ੍ਹਦਾ, ਉਤਰਦਾ, ਫੇਰ ਚੜ੍ਹਦਾ ਔਰ ਉੱਥੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ 26 ਜਨਵਰੀ ਵਾਲੇ ਦਿਨ ਉਹ ਸਟੈਚੂ ਨੂੰ ਟਾਰਗੇਟ ਕਰਦਾ। Punjab Indo Pak border state ਹੈ ਔਰ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਭਾਈ ਇੱਥੇ ਦੋ ਕਮਿਊਨਿਟੀਜ਼ ਨੂੰ ਆਪਸ 'ਚ ਟੈਨਸ਼ਨ ਕ੍ਰੀਏਟ ਕਰਕੇ ਲੜਾਉਣ ਵਾਲੀ ਇਹ ਸਾਜ਼ਿਸ਼ ਹੈ, ਕਿਉਂਕਿ ਅੱਜ ਤੱਕ ਇਹ ਜਿਹੇ ਹਾਲਾਤ ਪਹਿਲਾਂ ਵੇਖਣ ਨੂੰ ਨਹੀਂ ਮਿਲੇ। ਔਰ ਅਸੀਂ ਸਾਰੇ ਅੱਜ ਇਸ ਇਨਸੀਡੈਂਟ ਨੂੰ ਜਿੱਥੇ ਕੰਡੈਮ ਕਰਦੇ ਹਾਂ, ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ ਔਰ ਪੁਲਿਸ ਇਹ ਜਿਹੇ ਇਨਸੀਡੈਂਟ ਨੂੰ ਪ੍ਰੀਵੈਂਟ ਕਰਨ 'ਚ ਫੇਲ ਹੋ ਜੇ ਔਰ ਨਾਲ ਹੀ ਉੱਥੇ ਪੌੜੀ ਲੱਗੀ ਸੀ, ਕਿਵੇਂ ਪੌੜੀ ਲੱਗੀ ਰਹਿ ਗਈ, ਪੁਲਿਸ ਦਾ ਇਹਦੇ 'ਚ ਕੋਈ ਰੋਲ, ਮਿਲੀ ਭੁਗਤ ਦਾ, ਇਹ ਹਾਲਾਤ ਖਰਾਬ ਕਰਨ ਦਾ ਸਰਕਾਰ ਦਾ ਕੀ ਰੋਲ ਹੈ, ਸਾਰਾ ਜਾਂਚ ਦਾ ਵਿਸ਼ੇ ਹੈ। ਮਗਰ ਅਸੀਂ ਇਸ ਇਨਸੀਡੈਂਟ ਨੂੰ ਸਟਰੋਂਗੈਸਟ ਵਰਡਸ 'ਚ ਕੰਡੈਮ ਕਰਦੇ। ਦੂਜੀ ਗੱਲ, ਮੈਨੂੰ ਪਤਾ ਲੱਗਿਆ ਜੀ ਕਿ ਅੱਜ ਇਹ ਅਮਨ ਅਰੋੜਾ ਸਾਹਿਬ, ਧਾਲੀਵਾਲ ਸਾਹਿਬ ਤੇ ਇਹਨਾਂ ਦੇ ਹੋਰ ਕਈ ਉੱਥੇ ਜਾ ਕੇ ਆਏ ਆ। ਚਲੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਤੁਹਾਨੂੰ ਸਮਾਂ ਨਿਕਲਿਆ, ਕਿਉਂਕਿ ਹਾਲੇ ਤੱਕ ਤਾਂ ਤੁਹਾਡਾ ਸਮਾਂ ਖਰੀਦਾ ਫਰੋਖਤ ਤੋਂ ਹੀ ਨਹੀਂ ਵਿਹਲ ਮਿਲ ਰਿਹਾ ਤੁਹਾਨੂੰ।
ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ। ਕਾਰਪੋਰੇਸ਼ਨ ਦੀਆਂ ਚੋਣਾਂ 'ਚ ਜਿਸ ਤਰੀਕੇ ਦੀ ਧੱਕੇਸ਼ਾਹੀ ਐਡਮਿਨਿਸਟ੍ਰੇਸ਼ਨ ਦੇ ਸਿਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਹੈ। ਜੋ ਪਟਿਆਲੇ ਹੋਇਆ, ਜੋ ਜਲੰਧਰ ਹੋਇਆ, ਜੋ ਲੁਧਿਆਣੇ ਹੋਇਆ, ਜੋ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਹੋਇਆ, ਮੈਂ ਕਿਹੜੀ ਕਿਹੜੀ ਕਾਰਪੋਰੇਸ਼ਨ ਜਾਂ ਕਮੇਟੀ ਦਾ ਜ਼ਿਕਰ ਕਰਾਂ, ਤੁਹਾਡੇ ਸਾਹਮਣੇ ਕਿਵੇਂ ਇੱਕ ਤਰਫਾ ਕਾਗਜ਼ ਉਡਾਏ ਗਏ। ਜੇ ਚੋਣ ਹੋਈ, ਪ੍ਰਸ਼ਾਸਨ ਵਨ ਸਾਈਡਡ ਝਾੜੂ ਨੂੰ ਜਿਤਾਉਣ ਤੇ ਲੱਗਿਆ, ਮਗਰ ਫੇਰ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਜੇ ਕਾਮਯਾਬੀ ਨਹੀਂ ਮਿਲੀ, ਉਸ ਤੋਂ ਬਾਅਦ ਉਹਨਾਂ ਨੇ ਬਾਈ ਪ੍ਰੈਸ਼ਰ, ਬਾਈ ਲਿਊਰਿੰਗ, ਖਰੀਦੋ ਫਰੋਖਤ ਦੀ ਪੂਰੇ ਜ਼ੋਰ ਲਾਤਾ। ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਆ ਸ਼੍ਰੋਮਣੀ ਅਕਾਲੀ ਦਲ ਦੇ ਭਾਵੇਂ ਅਸੀਂ ਕਾਉਂਸਲਰ ਘੱਟ ਬਣੇ ਆ, ਮਗਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ, ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲਾ ਸਾਹਿਬ ਜਿਹੜੀ ਚੌਥੀ ਵਾਰੀ ਕਾਉਂਸਲਰ ਬਣੇ ਆ, ਸਰਦਾਰ ਸਾਡੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੇ ਸੁਪੁੱਤਰ ਮੋਨੂ ਜੀ ਇੱਥੇ ਬੈਠੇ ਆ, ਨਗਵੰਤ ਕੌਰ ਜੀ ਜਿਹੜੇ ਤੀਜੀ ਵਾਰੀ ਕਾਉਂਸਲਰ ਬਣੇ ਆ, ਸਾਡੇ ਪੰਡੋਰੀ ਸਾਹਿਬ ਜਿਹੜੇ ਕਾਉਂਸਲਰ ਸਾਹਿਬ ਬਣੇ ਔਰ ਸਾਡੇ ਸਤਿਕਾਰਯੋਗ ਭੈਣ ਜੀ ਜਿਹੜੇ ਇੱਕ ਸੀਨੀਅਰ ਪੋਜੀਸ਼ਨ ਤੋਂ ਪੜ੍ਹਾਉਂਦੇ ਸਨ, ਲੈਕਚਰਰ ਪ੍ਰੋਫੈਸਰ ਸਾਹਿਬ, ਉਹਨਾਂ ਦੇ ਹਸਬੰਡ ਬੈਠੇ, ਆਪ ਇਹ ਪ੍ਰਿੰਸੀਪਲ ਦੇ ਅਹੁਦੇ ਤੇ ਰਿਟਾਇਰ ਹੋਏ ਭੈਣ ਜੀ ਪਰਮਜੀਤ ਕੌਰ। ਇਹਨਾਂ ਚਾਰਾਂ ਨੂੰ ਆਮ ਆਦਮੀ ਪਾਰਟੀ ਦੇ ਆਲਾ ਵਜ਼ੀਰ ਤੋਂ ਲੈ ਕੇ ਸਮੁੱਚੀ ਲੀਡਰਸ਼ਿਪ ਨੇ ਫੋਨ ਕਰਤਾ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਨੂੰ ਇੰਨਾ ਖਰਚਾ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਹਰ ਕਿਸਮ ਦਾ ਜ਼ੋਰ ਅਜ਼ਮਾਈ ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਇਹਨਾਂ ਤੇ ਪਾਇਆ, ਮਗਰ ਇਹ ਟਸ ਤੋਂ ਮਸ ਨਹੀਂ ਹੋਏ। ਫਿਰ ਕਾਂਗਰਸ ਪਾਰਟੀ ਨੇ ਵੀ ਇਹਨਾਂ ਨੂੰ ਚਲੋ ਪ੍ਰੈਸ਼ਰ ਆ ਜੋ ਪਾਉਣ ਜੋਗੇ ਨਹੀਂ ਸੀ, ਮਗਰ ਆਪ ਦੇ ਹਿਸਾਬ ਨਾਲ ਇਹਨਾਂ ਨੂੰ ਅਪਰੋਚ ਕਰਦੇ ਸੀ ਕਿ ਸਾਡੀ ਮਦਦ ਕਰੋ। ਮਗਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਚਾਰਾਂ ਦਾ ਕਿ ਆਪਣੇ ਲੋਕਾਂ ਦੀ ਜੋ ਆਵਾਜ਼ ਸੁਣਦੇ ਹੋਏ ਇਸ ਹਨੇਰੀ 'ਚ ਵੀ ਜਿੱਤ ਕੇ ਆਏ ਔਰ ਮਤ ਦਾ ਦਾਨ ਜਿਨ੍ਹਾਂ ਲੋਕਾਂ ਨੇ ਕੀਤਾ ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਜੋ ਮੁੱਦੇ ਇਹ ਗਰਾਊਂਡ 'ਚ ਲੈ ਕੇ ਗਏ ਸੀ, ਗਰਾਊਂਡ ਜ਼ੀਰੋ ਤੇ, ਉਹ ਮੁੱਦਿਆਂ ਨੂੰ ਲੈ ਕੇ ਅੱਜ ਵੀ ਅਡੋਲ ਖਲੋਤੇ। ਅੱਜ ਸਥਿਤੀ ਕੀ ਬਣ ਗਈ ਕਿ ਆਫਟਰ ਪੁਲਿਸ ਪ੍ਰੈਸ਼ਰ ਇਹ ਨਹੀਂ ਝੁਕੇ, ਇਹਨਾਂ ਨੂੰ ਪੈਸਿਆਂ ਦੀ ਲਾਲਚ ਦਿੱਤੀ ਗਈ, ਇਹ ਨਹੀਂ ਝੁਕੇ। ਹਾਂ, ਕਈ ਜ਼ਰੂਰ ਡੋਲ ਗਏ ਆ, ਬੀਜੇਪੀ ਦੇ 2 ਕਾਉਂਸਲਰ ਚਲੇ ਗਏ, ਮੈਨੂੰ ਲੱਗਦਾ ਇੱਕ ਅੱਧੇ ਦੀ ਹੋਰ ਤਿਆਰੀ ਆ ਜਾਣ ਦੀ। ਅੱਜ ਮੈਂ ਤੁਹਾਨੂੰ ਐਡਵਾਂਸ 'ਚ ਦੱਸ ਰਿਹਾ, ਉਹਨੂੰ ਬੀਜੇਪੀ ਸਾਂਭ ਲਵੇ ਤੇ ਸਾਂਭ ਲਵੇ। ਮੈਂ ਦੱਸਿਆ ਸੀ ਉਹਨਾਂ ਨੂੰ ਕਿ ਤੁਹਾਡੇ 3 ਬੰਦੇ ਭੱਜਣੇ, 2 ਭੱਜ ਗਏ, ਇੱਕ ਤੇ ਮੈਨੂੰ ਸ਼ੱਕ ਹੈ, ਉਹ ਮੈਨੂੰ ਲੱਗਦਾ ਹਲੇ ਵਿਚਕਾਰ ਜੇ ਖਲੋਤਾ, ਕਿਹੜੇ ਪਾਸੇ ਡਿੱਗੂਗਾ 5 ਵਜੇ ਪਤਾ ਲੱਗੂਗਾ। ਮਗਰ ਉਸ ਤੋਂ ਬਾਅਦ ਆਮ ਆਜ਼ਾਦ ਇੰਡੀਪੈਂਡੈਂਟ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਲੜੇ ਸਨ, ਉਹ ਵੀ ਡੋਲ ਗਏ। ਇਸ ਲਈ ਹੱਦ ਤੋਂ ਵੱਧ ਪ੍ਰੈਸ਼ਰ ਹੈ ਮੇਅਰ ਬਣਾਉਣ ਦਾ। ਕੱਲ ਜੋ ਫਗਵਾੜੇ 'ਚ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ। ਮੈਂ ਅੱਜ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਹੈ। 24 ਸੀਟਾਂ ਆਈਆਂ ਭਾਈ, ਤੁਹਾਨੂੰ ਲੋਕਾਂ ਨੇ ਨਕਾਰਿਆ। ਅੱਜ ਦੀ ਗਿਣਤੀ ਜੋ ਹੈ ਉਹ ਮੈਨੂੰ ਲੱਗਦਾ 41 ਕਾਉਂਸਲਰ ਸ਼ਾਇਦ ਸੋਨੀ ਸਾਹਿਬ ਲੈ ਕੇ ਬੈਠੇ ਔਰ 39 ਜਾਂ 40 ਐਮਐਲਏ ਵਿੱਚ ਪਾ ਕੇ ਆਮ ਆਦਮੀ ਪਾਰਟੀ ਕੋਲ ਬੈਠੇ ਤੇ ਫਰਕ ਤਾਂ ਰਹਿ ਗਿਆ। ਹੁਣ 6 ਜਾਂ 7 ਰਹਿ ਗਏ ਬੀਜੇਪੀ ਦੇ ਤੇ 4 ਰਹਿ ਗਏ ਸਾਡੇ। ਬੀਜੇਪੀ ਦਾ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਸ਼ਾਇਦ ਗੈਰ ਹਾਜ਼ਰ ਹੋ ਜਾਣਾ, ਵਾਕਆਊਟ ਕਰ ਦੇਣਾ। ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਅਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ, ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ। ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ, ਇਹ ਬਹਾਦਰ ਲੋਕ ਨੇ, ਜਰਨੈਲ ਲੋਕ ਨੇ। ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ਸਾਰੀ ਰਾਤ ਨਹੀਂ ਮੈਨੂੰ ਸੌਣ ਦਿੱਤਾ, ਨਾ ਸਾਡੇ ਕਾਉਂਸਲਰਾਂ ਸਾਹਿਬਾਨਾਂ ਨੂੰ ਸੌਣ ਦਿੱਤਾ। ਕੋਈ ਕਹਿੰਦਾ ਮੇਰਾ ਨਾਮ ਐਲਾਨਤਾ, ਕੋਈ ਮੇਰਾ ਕਹਿੰਦੇ ਐਲਾਨਤਾ, ਕੋਈ ਮੇਰਾ ਐਲਾਨਤਾ। ਮੈਨੂੰ ਲੱਗਦਾ ਘਰ ਬੈਠੀ ਐਲਾਨੀ ਜਾਂਦੇ ਆ। ਤੁਸੀਂ ਕੋਈ ਆਮ ਆਦਮੀ ਪਾਰਟੀ ਦਾ ਮੇਅਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਕਿ ਨਹੀਂ ਪਈ? ਪਈ ਕਿ ਨਹੀਂ ਪਈ ਜੀ? ਕੌਣ ਹੈ ਕੈਂਡੀਡੇਟ ਇਹਨਾਂ ਦਾ? ਇਸ ਲਈ ਅੰਦਰ ਜੋ ਮੈਨੂੰ ਸ਼ੱਕ ਹੈ, ਗੁਰਪ੍ਰੀਤ ਭੁੱਲਰ ਸਾਹਿਬ ਕਮਿਸ਼ਨਰ ਆਫ ਪੁਲਿਸ ਰਹਿਣ ਵਾਸਤੇ ਕੁਝ ਕਰ ਸਕਦੇ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਿਨ ਦਿਹਾੜੇ ਅਟੈਕ ਕਰਵਾ ਸਕਦੇ ਆ, ਹਰਪਾਲ ਰੰਧਾਵੇ ਦੀ ਮਦਦ ਕਰ ਸਕਦੇ ਆ, ਔਰ ਫੇਰ ਕਹਿਣ ਕਿ ਅਟੈਕ ਇਹਨਾਂ ਨੇ ਆਪਣੇ ਆਪ ਤੇ ਆਪ ਕਰਾਇਆ, ਤੇ ਮੰਨ ਕੇ ਚੱਲੋ ਅੱਜ ਇਹ ਕਾਉਂਸਲਰ ਸਾਹਿਬਾਨ ਅੰਦਰ ਚੱਲੇ ਆ, ਇਹਨਾਂ ਨੂੰ ਹਰਪਾਲ ਰੰਧਾਵੇ ਵਰਗਾ ਐਸਪੀ ਚੁੱਕ ਕੇ ਵੀ ਲਿਜਾ ਸਕਦਾ। ਮਗਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਜਿਹੜੇ ਕਾਉਂਸਲਰ ਸਾਹਿਬਾਨ ਲੋਕਾਂ ਦੀ ਜੋ ਫਤਵਾ ਉਹਦਾ ਸਤਿਕਾਰ ਕਰਦੇ ਹੋਏ ਅਡੋਲ ਰਹਿਣਗੇ ਔਰ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਨੂੰ ਐਕਸਪੋਜ਼ ਵੀ ਕਰਨਗੇ। ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਕਿ ਬਹੁਮਤ ਤੁਹਾਡੇ ਕੋਲ ਵੀ ਨਹੀਂ, ਇਲੈਕਸ਼ਨ ਗਾਂਹ ਨਾ ਕਰਾਇਓ। ਜੇ ਤੁਸੀਂ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਬਣਾਓ ਔਰ ਫਿਰ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ, ਕਿਉਂਕਿ ਪਿਛਲੇ 5 ਸਾਲ ਵੀ ਕਾਂਗਰਸ ਨੇ ਸਿਰਫ ਤੇ ਸਿਰਫ ਪੈਸੇ ਬਣਾਏ ਆ ਜਾਂ ਲੋਕਾਂ ਨੂੰ ਐਕਸਪਲੋਇਟ ਕੀਤਾ। ਇਸੀ ਕਾਰਨ ਹੋਇਆ ਕਿ ਉਹਨਾਂ ਦੇ ਮੇਅਰ ਵੀ ਚਲੇ ਗਿਆ, ਮੇਅਰ ਸਾਹਿਬ ਤਾਂ ਚਲੀ ਆਪ 'ਚ ਗਏ ਤੇ ਕਾਂਗਰਸੀ ਸਾਰੇ ਇੱਥੇ ਜਿਹੜੇ ਸ਼ਹਿਰ ਦੀ ਨੁਮਾਇੰਦਗੀ ਕਰਦੇ ਲੋਕਾਂ ਨੇ ਐਮਐਲਏ ਵਿਹਲੇ ਕਰਤੇ। ਇਸ ਲਈ ਅੱਜ ਇਹਨਾਂ ਹਾਲਾਤਾਂ 'ਚ ਔਰ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਇਹ ਸਾਰੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਆ। ਔਰ 4 ਵਜੇ ਇਲੈਕਸ਼ਨ ਦਾ ਸਮਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਆਪ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ। ਕੋਈ ਸਵਾਲ ਜੀ?
ਜੀ ਸਰ, ਜਿਸ ਤਰ੍ਹਾਂ 26 ਜਨਵਰੀ ਦੇ ਦਿਨ ਦੀ ਖਾਸ ਚੋਣ ਕੀਤੀ ਗਈ, ਖਾਸ ਜਗ੍ਹਾ ਤੇ ਜਾ ਕੇ ਜਿਹੜਾ ਅਪਮਾਨ ਕੀਤਾ ਗਿਆ, ਲੱਗਦਾ ਕਿ ਸੋਚੀ ਸਮਝੀ ਸਾਜ਼ਿਸ਼ ਤਹਿਤ ਪੰਜਾਬ ਦੀ ਭਾਈਚਾਰਕ ਸਾਂਝ ਨੂੰ।
It is a pre planned, premeditated, ਬੜੀ ਲੰਮੀ ਪਲੈਨਿੰਗ ਤੋਂ ਬਾਅਦ ਇਹ ਕੰਮ ਹੋਇਆ ਔਰ 26 ਜਨਵਰੀ ਨੂੰ ਚੂਜ਼ ਕਰਨਾ ਬਾਬਾ ਸਾਹਿਬ ਜੀ ਨੂੰ ਟਾਰਗੇਟ ਕਰਨ ਲਈ ਇੱਕ ਬੜੀ ਲੌਂਗ ਟਰਮ ਪਲੈਨਿੰਗ ਹੈ ਬਾਰਡਰ ਸਟੇਟ ਤੇ। ਅਫਸੋਸ ਦੀ ਗੱਲ ਇਹ ਹੈ, ਹਾਈ ਅਲਰਟ ਹੋਵੇ ਪੰਜਾਬ 'ਚ, ਮਤਲਬ ਇਹ ਤੋਂ ਵੱਧ ਹਾਈ ਅਲਰਟ ਹੋ ਨਹੀਂ ਸਕਦਾ। Security forces on high alert ਹੋਣ ਔਰ ਉਸ ਮੌਕੇ ਤੇ ਬੰਦਾ ਮਨਮਰਜ਼ੀ ਕਰੇ, ਚੜ੍ਹ ਕੇ ਬਾਬਾ ਸਾਹਿਬ ਜੀ ਦੀ ਉਹ ਸਟੈਚੂ ਨੂੰ ਅਪਮਾਨਿਤ ਕਰੇ। ਮੈਂ ਸਮਝਦਾ ਪੁਲਿਸ ਕਮਿਸ਼ਨਰ ਜਾਂ ਪੁਲਿਸ ਦੇ ਆਲਾ ਅਧਿਕਾਰੀ ਦਾ ਇੱਥੇ ਕਮਿਸ਼ਨਰ ਬਣੇ ਰਹਿਣ ਜਾਣ ਦਾ ਕੋਈ ਹੱਕ ਹੀ ਨਹੀਂ ਰਹਿ ਗਿਆ। ਪਹਿਲਾਂ ਦਰਬਾਰ ਸਾਹਿਬ ਤੇ ਅਟੈਕ ਔਰ ਅੱਜ ਦਰਬਾਰ ਸਾਹਿਬ ਤੋਂ ਬਾਅਦ 26 ਜਨਵਰੀ ਵਾਲੇ ਦਿਨ ਕਿਸੇ ਨੇ ਐਡੀ ਬਦਸਲੂਕੀ ਕੀਤੀ ਹੋਵੇ ਤੇ ਮੈਂ ਕਹੂੰਗਾ ਪੁਲਿਸ ਤੇ ਕਮਿਸ਼ਨਰ ਆਫ ਪੁਲਿਸ ਸੁੱਤੇ ਆ। ਇਹ ਹਾਲਾਤ ਬਣੇ ਤੁਹਾਡੇ ਸਾਹਮਣੇ।
ਬਿਕਰਮ ਜੀ, ਜਿਹੜਾ ਅੱਜ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਸ ਨਾਲ ਵੀ ਰਿਲੇਟ ਕਰਕੇ ਦੇਖਦੇ ਜੀ ਇਸ ਇਨਸੀਡੈਂਟ ਨੂੰ ਜਾਂ ਜਿਸ ਤਰ੍ਹਾਂ ਸਾਜ਼ਿਸ਼ ਦਾ ਤੁਸੀਂ ਹਿੱਸਾ ਕਹਿ ਰਹੇ ਹੋ?
ਨਹੀਂ ਦੇਖੋ, ਭਗਵੰਤ ਮਾਨ ਜੀ ਹੋਮ ਮਿਨਿਸਟਰ ਨੇ, ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆਂ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਕੇ, 1.5 ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ। ਪਹਿਲਾਂ ਸੱਚ ਸ਼ਰਾਬ ਵੱਧ ਪੀ ਲਈ ਸੀ, ਉਦੋਂ ਇਲਾਜ ਅਧੀਨ ਰਹੇ ਆ, ਫਿਰ ਨਿਊਜ਼ੀਲੈਂਡ ਚਲੇ ਗਏ, ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਸੇ ਆ। ਜਦੋਂ ਦਿੱਲੀ ਤੋਂ ਆਉਣਾ ਮੈਨੂੰ ਲੱਗਦਾ ਉਦੋਂ ਤੱਕ ਕੇਜਰੀਵਾਲ ਨੇ ਇਹਨਾਂ ਨੂੰ ਲਾਹ ਦੇਣਾ। ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਅ ਐਂਡ ਆਰਡਰ ਤੇ।
ਇੱਕ
ਜਿਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ, ਕਿਸੇ ਨੂੰ ਜਵਾਬ ਤਲਬੀ ਨਹੀਂ ਕਰਨੀ, ਤਾਂ ਇਹੀ ਕੁਝ ਹਾਲਾਤ ਪੈਦਾ ਹੋਣੇ।
ਮਜੀਠੀਆ ਸਾਹਿਬ, ਘਟਨਾ ਤੋਂ ਬਾਅਦ ਰਾਤ ਨੂੰ ਕੁਲਦੀਪ ਧਾਲੀਵਾਲ ਹਰੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਅੰਡਰ ਕੰਟਰੋਲ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਧਾਲੀਵਾਲ ਸਾਹਿਬ ਨੂੰ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟਰੀਏਟ ਤੋਂ ਲਿਖ ਕੇ ਆਉਂਦੇ ਆ ਅੰਡਰ ਕੰਟਰੋਲ। ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ। ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ, ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ ਹੈ। ਮਤਲਬ ਅੰਡਰ ਕੰਟਰੋਲ ਕੀ ਹੈ? ਫਿਰ ਤੁਸੀਂ ਸਾਜ਼ਿਸ਼ ਦਾ ਹਿੱਸਾ ਹੋ, ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ। ਮੇਰੇ ਕੋਲ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜਿਹੇ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ, ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ।
ਵਿਕਰਮ ਜੀ, ਜਿਵੇਂ
ਪਰ 24 ਘੰਟੇ ਹੋ ਚੁੱਕੇ ਘਟਨਾ ਨੂੰ, ਹਾਲੇ ਤੱਕ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ।
ਸਰ, ਦੋ ਦੋ ਏਡੀਜੀਪੀ ਆਉਂਦੇ, 25 ਤਰੀਕ ਨੂੰ ਵਿਜ਼ਿਟ ਕਰਕੇ ਜਾਂਦੇ ਆ।
24 ਘੰਟੇ ਹੋ ਚੁੱਕੇ ਘਟਨਾ ਨੂੰ, ਸਿਰਫ ਇੱਕ ਬੰਦੇ ਦਾ ਨਾਮ ਜ਼ਰੂਰ ਦੱਸਿਆ ਗਿਆ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ।
ਦੋ ਦੋ ਏਡੀਜੀਪੀ ਵਿਜ਼ਿਟ ਕਰਕੇ ਗਏ ਆ ਲਾਅ ਆਰਡਰ ਦੀ।
ਏਡੀਜੀਪੀ, ਇੱਕ ਸਪੈਸ਼ਲ ਏਡੀਜੀਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ 'ਚ ਅੰਮ੍ਰਿਤਸਰ ਸਾਹਿਬ 'ਚ, ਉਹਦੀ ਵਿਜ਼ਿਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ?
ਤੇ ਦੋ ਏਡੀਜੀਪੀ ਸੀ, ਦੋ ਆਏ।
ਦੋ ਆਏ ਸੀ,
ਇਹ ਦੋ ਏਡੀਜੀਪੀ ਇੱਕੋ ਦਿਨ ਚ ਆਏ।
ਦੋ ਆਏ।
ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ,
ਰਾਏ ਪਰਮਾਰ
ਪਰਮਾਰ,
ਪਰਮਾਰ ਸਾਹਿਬ
ਸਾਹਿਬ।
ਪਰਮਾਰ
ਤੋਂ ਰਾਏ ਸਾਹਿਬ,
ਇੱਕ ਰਾਏ, ਇੱਕ ਰਾਏ।
ਸਾਹਿਬ ਤੇ ਰਾਏ ਸਾਹਿਬ।
ਰਾਏ।
ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰੀਵੈਂਟ ਕਰ ਪਾ ਰਹੇ। ਜਸਟ ਸ਼ੋਜ਼ ਕੀ ਹਾਲਾਤ ਕੀ ਅੰਡਰ ਹੋਮ ਮਿਨਿਸਟਰ ਭਗਵੰਤ ਮਾਨ।
ਮਜੀਠੀਆ ਸਾਹਿਬ,
ਲਾਅ ਐਂਡ ਆਰਡਰ ਤੇ।
ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਜਿਹਾ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ, ਜਿੱਥੇ ਜਾਤ ਪਾਤ ਤੋਂ ਉੱਤੇ ਉੱਠ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ, ਉੱਥੇ ਹਾਲਾਤ ਪੈਦਾ ਹੋਣ।
ਮਜੀਠੀਆ ਸਾਹਿਬ, ਇੱਕ ਜੀ ਇੱਕ ਉਧਰ ਇੱਕ ਜਿਹੜੀ ਵਿਭਵ ਕੁਮਾਰ ਹੋਣਾ ਨੂੰ ਜ਼ੈਡ ਸਿਕਿਉਰਿਟੀ ਦੀ ਵੀ ਜ਼ਿਕਰ ਖੁਲਾਸਾ ਕੀਤਾ ਸੀ, ਉਸ ਤੋਂ ਬਾਅਦ ਆ ਜਿਹੜੀ ਅਰਵਿੰਦ ਕੇਜਰੀਵਾਲ ਹੋਣਾ ਕੋਲ ਜ਼ੈਡ ਸਿਕਿਉਰਿਟੀ ਸੀ, ਬੀਇੰਗ ਏ ਹੋਮ ਮਿਨਿਸਟਰ ਰਿਵਿਊ ਤੁਸੀਂ ਕਿਹਾ ਇਹਨਾਂ ਨੂੰ ਕਰਨਾ ਹੁੰਦਾ, ਤੇ ਦਿੱਲੀ ਪੁਲਿਸ ਨੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰਤੀ ਜੀ।
ਮਜੀਠੀਆ ਸਾਹਿਬ, ਧਮਾਕੇ ਵੀ ਸਭ ਤੋਂ ਵੱਧ ਅੰਮ੍ਰਿਤਸਰ 'ਚ ਹੋਏ ਹੈ।
ਪੰਜਾਬ ਪੁਲਿਸ ਦੀ ਸਿਕਿਉਰਿਟੀ ਤੇ ਦਿੱਲੀ ਕੇਜਰੀਵਾਲ ਸਾਹਿਬ ਕੋ ਵੀ ਆ, ਵਿਭਵ ਕੁਮਾਰ ਕੋ ਵੀ ਆ, ਤੇ ਇਸ ਪਾਸੇ ਤੁਹਾਨੂੰ ਲੱਗਦਾ ਕਿ
ਮੈਂ ਓਪਨ ਚੈਲੰਜ ਦਿੰਦਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ, ਡਿਨਾਈ ਕਰ ਦੇਣ ਕਿ ਇਹਨਾਂ ਨੇ Z+ security Vaibhav Kumar ਲਈ ਰੈਕਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਆ। ਇਹਨਾਂ ਨੇ ਟਿੱਲ ਦਾ ਜ਼ੋਰ ਲਵਾ ਲਿਆ ਕਿ ਦਿੱਲੀ ਦੇ ਬਸ਼ਿੰਦੇ ਨੂੰ, ਜਿਹੜਾ ਦਿੱਲੀ 'ਚ ਰਹਿਣ ਵਾਲਾ, ਜਿਹਦੇ ਤੇ ਬੜੇ ਸੀਰੀਅਸ ਆਰੋਪ ਨੇ, ਜਿਹੜਾ ਜੇਲ੍ਹ ਵੀ ਗਿਆ ਇੱਕ ਧੀ ਭੈਣ ਨਾਲ ਮਿਸਬਿਹੇਵ ਕਰਨ ਦਾ, ਔਰ ਧੀ ਭੈਣ ਵੀ ਸਾਰੇ ਹੀ ਸਤਿਕਾਰਯੋਗ ਹੈ, ਮਗਰ ਉਹ ਮੈਂਬਰ ਆਫ ਪਾਰਲੀਮੈਂਟ ਵੀ ਸੀ। ਜੇ ਉਹਦੀ ਇਹ ਹਿੰਮਤ ਹੋ ਸਕਦੀ ਹੈ ਕਿ ਉਹ ਇੱਕ honourable member of parliament ਨਾਲ ਮਿਸਬਿਹੇਵ ਕਰੇ ਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਏਟ ਨਾ ਵੜਨ ਦਿਓ ਵੈਭਵ ਕੁਮਾਰ ਨੂੰ, ਇਹਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾ ਵੜਨ ਦਿਓ। ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡਰਡ, ਉਹਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ 'ਚ ਵਾੜਤਾ ਔਰ ਸਿਕਿਉਰਿਟੀ ਦੇਤੀ Z+। 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਝੱਲੇ, ਜਦ ਕਿ ਜਿਹੜਾ ਹੁਣ ਉਹ ਫਿਸਕਲ ਹੈਲਥ ਇੰਡੈਕਸ ਆਇਆ, ਪੰਜਾਬ ਦਾ ਬੇੜਾ ਗਰਕ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ। 4 ਲੱਖ ਕਰੋੜ ਦਾ ਕਰਜ਼ਾਈ ਹੈ, ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ। ਔਰ ਇਹ ਕਰ ਕੀ ਰਿਹਾ? ਪੰਜਾਬ 'ਚ ਬੰਬ ਬਲਾਸਟ ਹੋ ਰਿਹਾ, ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ, ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਿਕਾਰਯੋਗ ਸ਼ਖਸੀਅਤ ਜੋ ਦੇਸ਼ ਦੀ ਹੈ, ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ। ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ ਦਾ ਅਟਰ ਫੇਲਿਅਰ। ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਨ ਮਾਈ 30-40 ਇਅਰ, ਜਿਹੜੇ ਮੇਰੇ ਤੋਂ ਵੱਡੇ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ, ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ, ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ, ਇੱਕ ਸਧਾਰਨ ਐਮਐਲਏ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹ ਭਾਈ ਦਿੱਲੀ ਹੈ, ਦੇਸ਼ ਦੀ ਰਾਜਧਾਨੀ ਹੈ, ਉਹਨੂੰ Z+ security ਹੈ। ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹ ਹੋਰੀ ਜਾਂ ਦਿੱਲੀ ਸਰਕਾਰ, ਕੇਂਦਰ ਦੀ ਸਰਕਾਰ ਬਚ ਜੂ ਕਿੱਥੇ? ਉਹਨਾਂ ਦੀ ਸਿਕਿਉਰਿਟੀ ਯਕੀਨੀ ਬਣਾਉਣ। ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਇਆ, ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ। ਇੱਥੇ ਬੰਬ ਬਲਾਸਟ ਤੇ ਬੰਬ ਬਲਾਸਟ, ਤੁਹਾਨੂੰ ਫਿਕਰ ਪਿਆ ਦਿੱਲੀ ਦੇ। ਤੁਸੀਂ ਐਂ ਕਰੋ, ਸਾਰੇ 80,000 ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪਦੇ।